ਜ਼ਿਆਦਾ ਕਿਤੋਂ ਡਰ ਲੱਗਦਾ ਸੀ, ਮੰਮੀ ਤੋਂ ਜ਼ਿਆਦਾ ਲੱਗਦਾ ਕਿ ਡੈਡੀ ਤੋਂ ਜ਼ਿਆਦਾ ਡਰ?
ਮੰਮੀ।
ਮੰਮੀ ਤੋਂ? ਮੰਮੀ ਖਤਰਨਾਕ ਹੈ ਮੰਮੀ ਤੋਂ ਡੈਡੀ ਵੀ ਡਰਦਾ ਤੇਰਾ?
ਬਹੁਤ। ਹਾਂ, ਡਰਦਾ। ਓ ਮਾਈ ਗॉड। ਤੇ ਸੀ ਪਿੰਡ ਵਾਲੇ School ਚ ਹੁੰਦੇ ਸੀਗੇ, ਉੱਥੇ ਸਿਆਣੇ ਹੁੰਦੇ ਸੀ ਬਹੁਤ, ਪੜ੍ਹਦੇ ਹੀ ਬਹੁਤ ਹੁੰਦੇ ਸੀ।
ਅੱਛਾ, ਹਾਂ, ਅੱਛਾ,
ਇੱਥੇ ਉਹ ਨਾਲ ਦੇ ਹੀ ਹੋਏ।
ਚੰਗੇ ਕੌਣ ਜ਼ਿਆਦਾ ਲੱਗਦੇ, ਮੈਡਮ ਕਿ ਸਰ?
ਮੈਡਮ।
ਫਿਰ ਬੇਬੇ ਕੁੱਟਦੀ ਕਾਹਦੇ ਨਾਲ ਹੁੰਦੀ ਹੈ ਤੈਨੂੰ?
ਪਤਾ ਨਹੀਂ, ਜਿਹੜਾ ਕੋ ਹੱਥ 'ਚ ਆ ਜਾਂਦਾ, ਕਦੇ ਬੱਠਲ ਬਾਲਟੀ ਜਿਹੜਾ ਆਉਂਦਾ ਹੀ।
ਆ ਵੀਡੀਓ ਦੇਖ ਕੇ ਮੈਨੂੰ ਲੱਗਦਾ ਤੇਰੀ ਮੈਡਮ ਨੇ ਪੜਾਉਣ ਲੱਗ ਗਿਆ ਹਨਾ।
ਉਹਦਾ ਚਪੇੜੇ ਹੀ ਲਾਊਗੀ। ਅਸੀਂ ਜਿਹੜਾ ਆਟੋ ਕੱਢਿਆ ਸੀ, ਉਹ ਆਟੋ ਲੈ ਕੇ ਭੱਜ ਗਿਆ, ਸਾਨੂੰ ਲੈ ਕੇ ਨਹੀਂ ਗਿਆ।
ਕਿਉਂ, ਕੀ ਕਹਿੰਦਾ ਉਹ?
ਪਤਾ ਨਹੀਂ, ਖੜਿਆ ਨਹੀਂ, ਲੈ ਕੇ ਭੱਜ ਗਿਆ, ਕੁੜੀਆਂ ਨੂੰ ਭਾ ਕੇ ਲੈ ਗਿਆ ਸਾਰਿਆਂ ਨੂੰ।
ਖੜੇ ਹੀ ਨਹੀਂ।
ਹੁਣ ਸਾਨੂੰ ਕਹਿੰਦਾ ਆਜੋ ਆਪੇ। ਹਾਂ, ਜਦੋਂ ਸਾਰਾ ਕਰਕੇ ਇੱਕ ਨੂੰ ਜਵਾਬ ਦੇ ਦਗੇ, ਫਿਰ ਲਾਹਨਤ ਪਾਉਣ ਲੱਗ ਜਾਂਦੇ ਆ, ਗਾਲਾਂ ਗਾਲਾਂ।
ਕੀ ਕਹਿੰਦੇ ਹੁੰਦੇ ਆ
ਬਸ ਡੱਕਾ ਕਰਦੇ ਨਹੀਂ, ਪੜ੍ਹਦੇ ਨਹੀਂ, ਫਿਰ ਹਰੇਕ ਚੀਜ਼ ਵਿੱਚ ਆ ਜਾਂਦੀ ਆ।
ਫਿਰ? ਲੋਕਾਂ ਨੂੰ ਰੈਸਕਿਊ ਕਿਵੇਂ ਕਰਨ ਲੱਗ ਪਏ?
ਉਹ ਬੱਸ ਉੱਥੇ ਇੱਕ ਪਹਿਲਾਂ ਆਂਟੀ ਸੀਗੀ, ਉਹਦੀ ਸਕੂਟਰੀ ਫਸ ਗਈ ਸੀਗੀ, ਉਹਨੂੰ ਕੱਢਣ ਗਏ। ਉਹ ਤੋਂ ਬਾਅਦ ਅਸੀਂ ਬਾਹਰ ਗਾਂਹ ਜਾ ਵੜੇ, ਉੱਥੇ ਦੋ ਤਿੰਨ ਮੋਟਰਸਾਈਕਲ ਫਸ ਗਏ, ਉਹਨਾਂ ਨੂੰ ਕੱਢਤਾ। ਫਿਰ ਅਸੀਂ ਆਖਿਆ School ਤਾਂ ਜਾਣਾ ਨਹੀਂਗਾ, ਵੀ ਜਿਹੜਾ ਕੋਈ ਵੀ ਖੜਿਆ ਕਰੂਗਾ ਉਹਨੂੰ ਗਾਂਹ ਲੰਘਾ ਦਿਆ ਕਰਾਂਗੇ। ਬਸ ਜਿਹੜਾ ਕੋ ਹੱਥ ਚ ਆ ਜੇ, ਤਕੜੇ ਸ਼ਾਸਤਰੀ ਚੱਲਦੇ ਆ। ਬਾਕੀ ਘਰੋਂ ਕੱਢ ਕੱਢ ਕੁੱਢ ਦਿੰਦੇ ਆ, ਚਪੇੜੇ ਚਪੇੜੇ ਮਾਰਦੇ ਆ।
ਅਹ ਠੀਕ ਹੈ।
ਫਿਰ ਅਸੀਂ ਕਿਹਾ ਚੱਲ ਹੁਣ School ਤਾਂ ਜਾ ਨਹੀਂ ਸਕਦੇਗੇ, ਵੀ ਇੱਥੇ ਜਿਹੜਾ ਮੋਟਰਸਾਈਕਲ ਖੜ ਸਕਦਾ ਗਾ, ਅੱਗੇ ਦੋ ਤਿੰਨ ਖੜ ਗਏ ਉਹ ਕੱਢ ਕੇ ਆਏ ਆ, ਵੀ ਜਿਹੜਾ ਇੱਥੇ ਖੜ ਜਾਂਦਾ ਉਹਨੂੰ ਅਸੀਂ ਬਾਹਰ ਕੱਢ ਦਿੰਦੇ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ, ਇਸ ਵਕਤ ਜੈਤੋ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਇੱਕ ਤਸਵੀਰ ਦਿਖਾ ਦੇਣਾ ਚਾਹੁੰਦਾ, ਕੈਮਰਾਮੈਨ ਨੂੰ ਕਹੂੰਗਾ ਇਹ ਤਸਵੀਰ ਜ਼ਰੂਰ ਦਿਖਾਈ ਜਾਵੇ। ਇਧਰਲੇ ਪਾਸੇ ਜਿਹੜੀ ਤਸਵੀਰ ਜ਼ਰੂਰ ਦਿਖਾਇਓ ਜੇ। ਲੰਮੀ ਗਰਮੀ ਤੋਂ ਬਾਅਦ ਲੋਕਾਂ ਨੂੰ ਰਾਹਤ ਮਿਲੀ ਹੈ, ਰਾਹਤ ਦੇ ਨਾਲ ਨਾਲ ਕਠਿਨਾਈਆਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਮੀਂਹ ਕਾਰਨ ਮਾਹੌਲ ਤਾਂ, ਮੌਸਮ ਤਾਂ ਬੇਸ਼ੱਕ ਠੰਡਾ ਹੋਇਆ, ਪਰ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ। ਕਿਉਂਕਿ ਲੋਕਾਂ ਦੀਆਂ ਮੁਸ਼ਕਲਾਂ ਇਸ ਕਰਕੇ ਵਧੀਆਂ ਕਿਉਂਕਿ ਲਗਾਤਾਰ ਬਾਰਿਸ਼ ਦੇ ਕਾਰਨ ਇਹ ਪਾਣੀ ਹੈ ਜਿਹੜਾ ਉਹ ਇਕੱਠਾ ਹੋਇਆ। ਪਰ ਇੱਕ ਗੱਲ ਇਹ ਵੀ ਹੈ, ਜਿਹੜੇ ਖੇਤਾਂ 'ਚ ਕੰਮ ਕਰਨ ਵਾਲੇ ਲੋਕ ਨੇ ਜਾਂ ਜਿਹੜੇ ਮਜ਼ਦੂਰੀ ਕਰਨ ਵਾਲੇ ਲੋਕ ਨੇ, ਉਹਨਾਂ ਲਈ ਇਹ ਰਾਹਤ ਭਰੀ ਖਬਰ ਹੈ, ਕਿਉਂਕਿ ਹੁਣ ਮੌਸਮ ਹੈ ਜਿਹੜਾ ਉਹ ਠੰਡਾ ਹੋ ਗਿਆ, ਮੌਸਮ ਹੈ ਜਿਹੜਾ ਥੋੜਾ ਚੰਗਾ ਹੋ ਗਿਆ। ਇੱਥੇ ਕੁਝ ਸਟੂਡੈਂਟ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਮੈਂ ਸਭ ਤੋਂ ਪਹਿਲਾਂ ਇੱਕ ਰੋਚਕ ਗੱਲ ਇਹ ਦੱਸਾਂ, ਜਿਹੜੇ ਵੀ ਇਸ ਮੀਂਹ ਦੇ ਵਿੱਚ, ਇਸ ਪਾਣੀ ਦੇ ਵਿੱਚ ਕੋਈ ਮੋਟਰਸਾਈਕਲ ਬੰਦ ਹੋ ਜਾਂਦੇ ਆ ਜਾਂ ਗੱਡੀਆਂ ਬੰਦ ਹੋ ਜਾਂਦੀਆਂ, ਤਾਂ ਇੱਕ ਮੈਂ ਕਹਿ ਲਾਂ ਵੀ ਰੈਸਕਿਊ ਟੀਮ ਹੀ ਹੈ ਜਿਹੜੀ ਉਹਨਾਂ ਨੂੰ ਰੈਸਕਿਊ ਕਰਦੀ ਹੈ, ਤੇ ਇਹਨਾਂ ਨਾਲ ਗੱਲਬਾਤ ਕਰਦੇ ਆ। ਮੁੰਡੇ ਬਹੁਤ ਰੌਣਕੀ ਆ। ਕੀ ਨਾਮ ਹੈ ਬਾਈ ਤੇਰਾ?
ਲਵਪ੍ਰੀਤ ਸਿੰਘ।
ਹੈ ਲਵਪ੍ਰੀਤ ਸਿੰਘ। ਕਿਹੜੀ ਕਲਾਸ ਚ ਪੜ੍ਹਦਾ?
ਪਲੱਸ ਵਨ ਦੀ School ਮੁੰਡਾ ਤੇ।
ਅੱਛਾ ਅੱਛਾ, ਪਲੱਸ ਮੁੰਡੇ ਵਾਲੇ ਚ। ਮੈਂ ਕਦੋਂ ਕਿਹਾ ਕੁੜੀਆਂ ਵਾਲੇ ਚ ਪੜ੍ਹਦਾ ਹੈ। ਤੇ ਅੱਜ ਗਿਆ ਕਿਉਂ ਨਹੀਂ, ਕਾਰਨ ਕੀ?
ਉਹ ਮੀਂਹ ਵਾਲਾ ਸੀਗਾ, ਭਿੱਜ ਗਏ।
ਅੱਛਾ, ਮੀਂਹ ਵਾਲਾ ਸੀ।
ਹਾਂ, ਬੂਟਾਂ 'ਚ ਪਾਣੀ ਪੈ ਗਿਆ ਸੀਗਾ, ਫਿਰ ਜਾਣ ਨੂੰ ਜੀ ਨਹੀਂ ਕੀਤਾ, ਛੁੱਟੀ ਮਾਰ।
ਅੱਛਾ, ਠੀਕ ਹੈ। ਫਿਰ ਲੋਕਾਂ ਨੂੰ ਰੈਸਕਿਊ ਕਿਵੇਂ ਕਰਨ ਲੱਗ ਪਏ?
ਉਹ ਬੱਸ ਉੱਥੇ ਇੱਕ ਪਹਿਲਾਂ ਆਂਟੀ ਸੀਗੀ, ਉਹਦੀ ਸਕੂਟਰੀ ਫਸ ਗਈ ਸੀਗੀ, ਉਹਨੂੰ ਕੱਢਣ ਗਏ। ਉਹ ਤੋਂ ਬਾਅਦ ਅਸੀਂ ਬਾਹਰ ਗਾਂਹ ਜਾ ਵੜੇ, ਉੱਥੇ ਦੋ ਤਿੰਨ ਮੋਟਰਸਾਈਕਲ ਫਸ ਗਏ, ਉਹਨਾਂ ਨੂੰ ਕੱਢਤਾ। ਫਿਰ ਅਸੀਂ ਆਖਿਆ ਵੀ School ਤਾਂ ਜਾਣਾ ਨਹੀਂਗਾ, ਵੀ ਜਿਹੜਾ ਕੋਈ ਵੀ ਖੜਿਆ ਕਰੂਗਾ ਉਹਨੂੰ ਗਾਂਹ ਲੰਘਾ ਦਿਆ ਕਰਾਂਗੇ।
ਤੇ ਇਹ ਗੱਲ ਘਰਦਿਆਂ ਨੂੰ ਪਤਾ ਵੀ ਮੁੰਡਾ School 'ਚ ਨਹੀਂ ਗਿਆ, ਮੁੰਡਾ ਰੈਸਕਿਊ ਕਰਦਾ ਫਿਰਦਾ?
ਨਹੀਂ, ਹਜੇ ਦੱਸਿਆ ਨਹੀਂਗਾ।
ਘਰੋਂ ਕੁੱਟਦੇ ਤਾਂ ਨਹੀਂ ਆਹ ਗੱਲ ਤੋਂ ਬਾਅਦ?
ਨਹੀਂ ਨਹੀਂ, ਕੁਛ ਨਹੀਂ ਕਹਿੰਦੇ।
ਹੈ ਕਿ ਕਹਿ ਕੇ ਗਿਆ ਸੀ ਘਰੇ?
ਨਹੀਂ, ਕੁਛ ਨਹੀਂ ਕਹਿੰਦੇ। School ਜਾਂਦੇ ਆ।
School ਜਾਂਦੇ ਆ, ਠੀਕ ਆ।
ਹਾਂ,
ਹੁਣ ਜ਼ਿਆਦਾ ਕਿਤੋਂ ਡਰ ਲੱਗਦਾ ਸੀ, ਮੰਮੀ ਤੋਂ ਜ਼ਿਆਦਾ ਲੱਗਦਾ ਕਿ ਡੈਡੀ ਤੋਂ ਜ਼ਿਆਦਾ ਡਰ ਲੱਗਦਾ?
ਮੰਮੀ ਤੋਂ।
ਮੰਮੀ ਤੋਂ?
ਹਾਂ, ਬਹੁਤ।
ਮੰਮੀ ਖਤਰਨਾਕ ਆ। ਮੰਮੀ ਤੋਂ ਡੈਡੀ ਵੀ ਡਰਦਾ ਤੇਰਾ?
ਹਾਂ, ਡਰਦਾ।
ਅੱਛਾ, ਠੀਕ ਆ। ਕੀ ਨਾਮ ਆ ਬਾਈ ਤੇਰਾ?
ਅਰਮਾਨਦੀਪ ਸਿੰਘ।
ਅਰਮਾਨ ਜੀ।
ਹਾਂਜੀ।
ਇਹਨਾਂ ਦੇ ਸਾਰਿਆਂ ਦੇ ਵਰਦੀ ਪਾਈ ਆ, ਕੈਮਰਾਮੈਨ ਨੂੰ ਕਹੂੰਗਾ ਦਿਖਾ ਦੀ। ਤੂੰ ਸ਼ਰਟ ਕਿਉਂ ਨਹੀਂ ਪਾਈ ਜਾਂ ਤੂੰ ਵਰਦੀ ਕਿਉਂ ਨਹੀਂ ਪਾਈ?
ਵੇ ਪਾਣੀ ਪੈ ਗਿਆ ਸੀਗਾ, ਗਾਰਾ ਪੈ ਗਿਆ ਉੱਤੇ, ਬੱਸ ਲੰਘੀ ਸੀਗੀ ਕੋਲ ਦੀ, ਉਹ ਖਰਾਬ ਹੋ ਗਈ, ਫਿਰ ਮੈਂ ਸ਼ਰਟ ਪਾ ਲਈ ਕਿੱਟ ਚ ਪਈ, ਨਾਲ ਹੀ ਹੁੰਦੀ ਹੈ ਵੀਰੇ।
ਅੱਛਾ, ਇਹ ਨਾਲ ਹੀ ਰੱਖਦੇ ਹੋ ਤੁਸੀਂ? ਲੈ ਵੀ ਕਾਸ਼ ਆ ਗੱਲ ਧਿਆਨ ਚ ਰੱਖੀ, ਇੱਕ ਆਪਾਂ ਵੀ ਟੀ-ਸ਼ਰਟ ਨਾਲ ਹੀ ਰੱਖਣੀ ਇਹਨਾਂ ਵਾਂਗੂ। ਤੇ ਬਈ ਫਿਰ ਕਿੰਨੇ ਵਜੇ School ਲੱਗਦਾ ਤੇ ਤੁਸੀਂ ਇੱਥੇ ਕਿੰਨੇ ਵਜੇ ਆ ਗਏ?
ਬਈ ਅੱਠ ਵਜੇ School ਲੱਗਦਾ, ਸਾਢੇ ਸੱਤ ਸਾਡੇ ਪਿੰਡੋਂ ਆਟੋ ਤੁਰਦਾ ਗਾ ਜਿਹਤੇ ਅਸੀਂ ਆਉਂਦੇ ਹੁੰਦੇ ਆ।
ਅੱਛਾ
ਉਹ ਅਸੀਂ ਆਈ ਜਾਂਦੇ ਸੀਗੇ ਬਾਜਾ ਚੌਂਕ ਵੱਜਦੀ ਤੇ ਉੱਥੇ ਪਾਣੀ ਬਹੁਤ ਸੀਗਾ, ਸਾਡਾ ਆਟੋ ਖੜ ਗਿਆ ਉੱਥੇ।
ਅੱਛਾ
ਫਿਰ ਸਾਨੂੰ ਉਹਨੂੰ ਧੱਕਾ ਲਾ ਕੇ ਬਾਹਰ ਕੱਢਣਾ ਪਿਆ। ਹੁਣ ਅਸੀਂ ਭੱਜ ਹੀ ਗਏ ਸੀਗੇ।
ਹਾਂ ਹਾਂ
ਹੁਣ ਐਡਾ ਵੇਖ ਲਓ ਪਾਣੀ ਵੇਖ ਲਓ ਬਈ ਕਿਹੋ ਜਿਹਾ, ਹੁਣ School ਜਾਣ ਜੋਗਰੇ ਤਾਂ ਹੈ ਨਹੀਂਗੇ।
ਅੱਛਾ
ਟੀਚਰਾਂ ਨੇ ਵੀ ਕਹਿਣਾ ਸੀਗਾ ਵੀ ਮੁਸ਼ਕ ਮਾਰਦਾ ਪਾਣੀ ਦਾ, ਵੀ School ਗਾ ਤੂੰ ਘਰੇ ਵਗ ਜਾਂਦੇ। ਫਿਰ ਅਸੀਂ ਕਿਹਾ ਚੱਲ ਹੁਣ School ਤਾਂ ਜਾ ਨਹੀਂ ਸਕਦੇਗੇ, ਵੀ ਇੱਥੇ ਜਿਹੜਾ ਮੋਟਰਸਾਈਕਲ ਖੜ ਸਕਦਾ ਗਾ, ਅੱਗੇ ਦੋ ਤਿੰਨ ਖੜ ਗਏ ਉਹ ਕੱਢ ਕੇ ਆਏ ਆ, ਵੀ ਜਿਹੜਾ ਇੱਥੇ ਖੜ ਜਾਂਦਾ ਉਹਨੂੰ ਅਸੀਂ ਬਾਹਰ ਕੱਢ ਦਿੰਦੇ
ਅੱਛਾ। ਇਹ ਮੀਂਹ ਦੇ ਨਾਲ ਜਿਹੜੀ ਰਾਹਤ ਵੀ ਮਿਲੀ ਆ ਲੋਕਾਂ ਨੂੰ, ਕਿਉਂਕਿ ਦੋ ਦਿਨ ਹੋ ਗਏ ਗਰਮੀ ਬਹੁਤ ਸੀ, ਇਸ ਗੱਲ ਦੀ ਖੁਸ਼ੀ ਆ ਕਿ ਆ ਪਾਣੀ ਦਾ ਦੁੱਖ ਹੈ?
ਆ।
ਇੰਨੀ ਵੀ ਨਹੀਂ ਹੋਣੀ ਚਾਹੀਦੀ।
ਬਈ ਆ ਖੁਸ਼ੀ ਵੀ ਆ ਤੇ ਆ ਬੜਾ ਦੁੱਖ ਆ ਜਿਹੜਾ School ਜਾਣ ਲਈ ਰਹਿ ਗਏ। ਹੁਣ ਆ School ਜਾਣਾ ਸੀ, ਆਹ ਵੇਖ ਲੈ ਤੇਰੇ ਸਾਹਮਣੇ ਇੱਥੇ ਰਹਿ ਗਏ,
ਅੱਛਾ,
ਅਸੀਂ ਆਟੋ ਕੱਢਿਆ, ਸਾਡਾ ਆਟੋ ਲੈ ਕੇ ਭੱਜ ਗਿਆ ਉਹ।
ਕਿਵੇਂ,
ਅਸੀਂ ਜਿਹੜਾ ਆਟੋ ਕੱਢਿਆ ਸੀ ਉਹ ਆਟੋ ਲੈ ਕੇ ਭੱਜ ਗਿਆ, ਸਾਨੂੰ ਲੈ ਕੇ ਨਹੀਂ ਗਿਆ।
ਕਿਉਂ, ਕੀ ਕਹਿੰਦਾ ਉਹ?
ਪਤਾ ਨਹੀਂ, ਖੜਿਆ ਨਹੀਂ, ਲੈ ਕੇ ਭੱਜ ਗਿਆ, ਕੁੜੀਆਂ ਨੂੰ ਭਾ ਕੇ ਲੈ ਗਿਆ ਸਾਰੀਆਂ ਨੂੰ।
ਖੜੇ ਹੀ ਨਹੀਂ।
ਉਹ ਸਾਨੂੰ ਕਹਿੰਦਾ ਆਜੋ ਆਪੇ।
ਅੱਛਾ, ਠੀਕ ਹੈ। ਬਾਕੀ ਫਸਟ ਲੇਡੀਜ਼ ਤਾਂ ਕਰਕੇ ਲੈ ਗਿਆ, ਸਤਿਕਾਰ ਕਰਿਆ ਕਰੋ।
ਹਾਂ ਹਾਂ।
ਤੇ ਬਾਈ ਇੱਕ ਇੱਕ ਮੈਨੂੰ ਗੱਲ ਹੋਰ ਦੱਸੀ, ਤੂੰ ਘਰੇ ਦੱਸਤਾ ਵੀ ਮੈਂ ਰੈਸਕਿਊ ਕਰਦਾ ਫਿਰਦਾ, ਮੈਂ ਪਾਣੀ 'ਚ ਲੋਕਾਂ ਨੂੰ ਕੱਢਦਾ ਫਿਰਦਾ, ਦੱਸਤਾ ਘਰੇ?
ਨਾ ਵੀਰੇ, ਹਲੇ ਤੱਕ ਤਾਂ ਨਹੀਂ ਦੱਸਿਆ, ਨਹੀਂ ਦੱਸਿਆ ਵੀਰੇ।
ਹੈ? ਤੇ ਫਿਰ ਘਰੇ ਜਦੋਂ ਪਤਾ ਲੱਗ ਗਿਆ ਕੀ ਕੌਣ ਫਿਰ ਸੇਵਾ ਕੌਣ ਕਰੂਗਾ ਤੇਰੀ?
ਉਹ ਵੇਖੀ ਜਾਊਗੀ ਜਿਹੜਾ ਕੁਛ ਹੋਊਗਾ ਜਦੋਂ ਘਰੇ ਜਾਵਾਂਗੇ।
ਅੱਛਾ, ਇਹ ਠੀਕ ਆ। ਕੌਣ ਕੌਣ ਝੰਬੂਗਾ, ਕੌਣ ਫਿਰ ਮਾਤਾ ਜ਼ਿਆਦਾ ਝੰਬੂਗੀ ਕਿ ਬਾਪੂ ਝੰਬੂਗਾ?
ਨਹੀਂ, ਬਾਪੂ ਜ਼ਿਆਦਾ ਝੂਮੂਗਾ, ਬਾਪੂ ਜ਼ਿਆਦਾ ਝੂਮੂਗਾ।
ਬਾਪੂ ਜ਼ਿਆਦਾ ਝੰਬੂ। ਠੀਕ ਹੈ। ਡਰ ਡਰ ਦੋਵਾਂ ਤੋਂ ਕੀ ਤੋਂ ਜ਼ਿਆਦਾ ਲੱਗਦਾ?
ਬਾਪੂ ਤੋਂ ਵੀਰੇ, ਬਾਪੂ ਦਾ ਡਰ ਆ।
ਬਾਪੂ ਤੋਂ। ਠੀਕ, ਫਿਰ ਤਾਂ ਅੱਛਾ, ਮਾਤਾ ਜ਼ਿਆਦਾ ਕਿਹਦਾ ਗਾ?
ਮਾਤਾ ਦਾ ਵੀ ਡਰ ਹੈਗਾ ਵੀਰੇ, ਐਡੀ ਮਾਤਾ ਦਾ ਵੀ ਡਰ ਹੈਗਾ, ਜ਼ਿਆਦਾ ਬਾਪੂ ਦਾ ਡਰ।
ਅੱਛਾ, ਘਰ 'ਚ ਜ਼ਿਆਦਾ ਚੱਲਦੀ ਕਿਹਦੀ ਆ?
ਬਾਪੂ ਦੀ
ਬਾਪੂ ਦੀ ਹੈ। ਪੂਰਾ ਰੋਬ ਆ ਹੈ।
ਪੂਰਾ ਵੀਰੇ, ਬਾਪੂ ਦੀ ਚੱਲਦੀ ਹੈ।
ਅੱਛਾ, ਠੀਕ ਹੈ। ਡਾਂਗ ਡੂੰਗ ਤਾਂ ਨਹੀਂ ਰੱਖਦਾ ਕਦੇ ਕੋਕੇ ਵਾਲੀ ਹੈ?
ਨਹੀਂ ਵੀਰੇ, ਆਏ ਨਹੀਂ ਨਹੀਂ।
ਠੀਕ ਆ। ਆ ਬਾਈ ਤੂੰ ਕਿੰਨੇ ਵਜੇ ਆਇਆ? ਸਾਰੇ ਇੱਕੋ ਪਿੰਡ ਦੇ ਆ ਤੁਸੀਂ?
ਇੱਕੋ ਪਿੰਡ ਦੀ ਹੈ ਜੀ ਸਾਰੇ।
ਇੱਕੋ ਪਿੰਡ ਦੇ ਆ।
ਹਾਂਜੀ
ਅੱਜ ਫਿਰ ਰਾਇ ਕਰਕੇ ਆਏ ਸੀ ਵੀ ਲੋਕਾਂ ਨੂੰ ਪਾਣੀ ਚੋਂ ਕੱਢਣਾ?
ਹਾਂਜੀ। ਨਹੀਂ, ਪਹਿਲਾਂ ਸਾਡਾ ਇਰਾਦਾ ਸੀਗਾ ਜੀ ਵੀ ਅਸੀਂ ਅਹ, ਜੇ ਤਾਂ ਨਾ ਭਿੱਜੇ ਫਿਰ ਤਾਂ School ਜਾ ਵੜਾਂਗੇ, ਜੇ ਭਿੱਜ ਗਏ ਫਿਰ ਇੱਥੇ ਹੀ ਫਿਰਦੇ ਰਹਾਂਗੇ।
ਅੱਛਾ, ਹੂੰ, ਇੱਥੇ ਫਿਰਦੇ ਹੋ।
ਹਾਂਜੀ।
ਠੀਕ ਆ। ਤੇ ਤੁਹਾਡੇ ਰੋ ਘਰੇ ਪਤਾ ਲੱਗੂਗਾ, ਘਰ ਦੇ ਆਹ ਇੰਟਰਵਿਊ ਵੇਖਣ ਤੋਂ ਬਾਅਦ ਸ਼ਾਬਾਸ਼ ਦੇਣਗੇ ਕਿ ਲੜਨਗੇ?
ਉਹ ਤਾਂ ਜੀ ਦੇਖੋ ਦੇਖਾਈ, ਜੇ ਤਾਂ ਉਹਨਾਂ ਦਾ ਜੀ ਕੀਤਾ ਸ਼ਾਬਾਸ਼ੀ ਦੇਣਗੇ ਹੀ, ਨਹੀਂ ਫਿਰ ਦੂਜੀ ਸ਼ਾਬਾਸ਼ੀ ਤਾਂ ਦੇ ਹੀ ਦੇਣਗੇ।
ਹੈ? ਅੱਛਾ, ਕੌਣ ਦਿੰਦਾ ਹੁੰਦਾ ਸ਼ਾਬਾਸ਼?
ਮੰਮਾ ਹੀ, ਮੰਮੀ ਜੀ, ਹਾਂਜੀ।
ਹੈ ਮੰਮੀ? ਬਾਪੂ ਨਹੀਂ ਕੁਝ ਬੋਲਦਾ?
ਨਹੀਂ, ਉਹ ਨਹੀਂ ਬੋਲਦੀ ਕੁਛ।
ਰੌਣਕੀ ਬੰਦਾ ਹੋਊਗਾ ਹੈ।
ਹਾਂਜੀ।
ਫਿਰ ਬੇਬੇ ਕੁੱਟਦੀ ਕਾਹਦੇ ਨਾਲ ਹੁੰਦੀ ਹੈ ਤੈਨੂੰ?
ਪਤਾ ਨਹੀਂ, ਜਿਹੜਾ ਕੋ ਹੱਥ 'ਚ ਆ ਜਾਂਦਾ, ਕਦੇ ਬੱਠਲ ਬਾਲਟੀ ਜਿਹੜਾ ਕੋ ਆਉਂਦਾ ਹੀ ਉਹੀ ਮਾਰਦੇ ਜੀ।
ਹੈਂ? ਨਹੀਂ, ਚੱਪਲੀ ਬੌਕਰ ਜਿਹੜੇ ਖਾਸ ਕਰਕੇ ਮਾਤਾਵਾਂ ਦੇ ਹਥਿਆਰ ਹੁੰਦੇ ਆ, ਕਿਹੜਾ?
ਪਤਾ ਹੀ ਨਹੀਂ, ਜਿਹੜਾ ਕੋ ਹੱਥ 'ਚ ਹੁੰਦਾ ਸੀ ਉਦੋਂ ਹੀ ਉਹ ਜੜ ਦਿੰਦੇ।
ਤੇ ਤੇ ਤੇਰੇ ਤੇ ਕੀ ਹਥਿਆਰ ਚੱਲਦਾ ਤੇਰੀ ਮਾਤਾ ਦਾ?
ਬਸ ਚਪੇੜੀ ਚੱਲਦੇ ਆ।
ਬੇੜੀ ਚੱਲਦੇ ਆ।
ਹਮ, ਬਾਕੀ ਗਾਲਾਂ।
ਅੱਛਾ ਠੀਕ ਹੈ। ਉਹ ਕਦੇ ਚੱਪਲਾਂ ਚੁਪਲਾਂ ਪਈਆਂ ਕਰੋ?
ਨਹੀਂ, ਚੱਪਲਾਂ ਚੱਪਲਾਂ ਨਹੀਂ ਪਈਆਂ।
ਅੱਛਾ, ਹੋਰ ਕੀ ਕੀ ਪੈਂਦਾ ਕਰੋ?
ਬਸ ਜਿਹੜਾ ਕੋ ਹੱਥ ਚ ਆ ਜੇ, ਤਕੜੇ ਸ਼ਸਤਰ ਹੀ ਚੱਲਦੇ ਆ। ਬਸ ਘਰੋਂ ਕੱਢ ਕੱਢ ਕੁੱਟ ਦਿੰਦੇ ਆ, ਚਪੇੜੇ ਚਪੇੜੇ ਮਾਰਦੇ ਆ।
ਇਹ ਠੀਕ ਹੈ, ਠੀਕ ਹੈ। ਫਿਰ ਫਿਰ ਤੂੰ ਫੇਰ ਘਰੇ ਵਗ ਜਾਂਦਾ।
ਹੂੰ। ਹੈ, ਹੋਰ ਫਿਰ ਘਰੇ ਜਾ ਬਸ਼ਰਮ ਆ।
ਹਾਂ, ਬਾਕੀ ਇਹ ਨਾ ਮਾਪਿਓ ਦੀਆਂ ਗਾਲਾਂ ਘਿਓ ਦੀਆਂ ਲਾਲਾਂ ਹੁੰਦੀਆਂ ਹਨਾ, ਕਿਉਂਕਿ ਜਿ- ਜਿਨ੍ਹਾਂ ਦਾ ਮਾਪਿਓ ਹੀ ਹੈ ਨਹੀਂ ਯਾਰ, ਉਹ ਚੀਜ਼ ਝੜਕਣਗੇ ਵੀ ਕੀ ਹਨਾ।
ਹਾਂ ਹਾਂ, ਸਹੀ ਗੱਲ ਆ। ਹੂੰ ਹੂੰ ਹੂੰ।
ਸਹੀ ਆ ਜੀ। ਜ਼ਿਆਦਾ ਪਿਆਰ ਕਿਹਨੂੰ ਕਰਦਾ ਸੀ, ਮੰਮੀ ਨੂੰ ਕਿ ਡੈਡੀ ਨੂੰ?
ਦੋਨਾਂ ਨੇ, ਮੰਮੀ ਡੈਡੀ ਦੋਨਾਂ ਨੂੰ।
ਦੋਵਾਂ ਨੂੰ।
ਹੂੰ।
ਠੀਕ ਹੈ। ਇਹ ਹੇਅਰ ਸਟਾਈਲ ਕਿੱਥੋਂ ਕਰਾਇਆ? ਬਹੁਤ ਸੋਹਣਾ ਯਾਰ।
ਇਹ ਆਇਆ ਮਤਲਬ ਪਹਿਲਾਂ ਤੋਂ ਹੀ ਆ, ਸ਼ੁਰੂ ਤੋਂ ਹੀ ਆਏ।
ਅੱਛਾ, ਪਹਿਲਾਂ ਤੋਂ ਹੀ ਆ।
ਹਾਂ।
ਠੀਕ ਆ। School 'ਚ ਨਹੀਂ ਲੜਦੇ ਲੁੜਦੇ ਹੇਅਰ ਸਟਾਈਲ ਹੈ?
ਨਹੀਂ, ਕੁਛ ਨਹੀਂ ਕਹਿੰਦੇ। ਹਮ, ਨਹੀਂ ਕੁਛ ਕਹਿੰਦੇ।
ਸਭ ਤੋਂ ਫੇਵਰੇਟ ਸਬਜੈਕਟ ਕਿਹੜਾ ਤੇਰਾ?
ਪੰਜਾਬੀ।
ਪੰਜਾਬੀ। ਅੰਗਰੇਜ਼ੀ ਕਿਵੇਂ ਆ?
ਨਹੀਂ, ਇੰਨਾ ਨਹੀਂ ਕਹਿੰਦਾ।
ਠੀਕ ਹੈ।
ਹਾਂ, ਠੀਕ ਆ ਬਸ।
ਹਾਂ, ਮਾਤ ਭਾਸ਼ਾ ਨਾਲ ਹੀ ਬਣਦੀ ਹੈ ਇਕੱਲੀ।
ਹਾਂ, ਮਾਤ ਭਾਸ਼ਾ ਨਹੀਂ ਬਣਦੀ।
ਅੱਛਾ, ਹਿੰਦੀ ਨਾਲ ਕਿਵੇਂ ਹੋ?
ਹਿੰਦੀ ਨਹੀਂ, ਜਮਾ ਨਹੀਂ ਵਧੀਆ ਲੱਗਦੀ ਆ, ਹਿੰਦੀ ਰੱਖੀ ਨਹੀਂ।
ਰੱਖੀ ਨਹੀਂ ਵੀਰੇ। ਕਿਹੜੀ? ਅੱਛਾ, ਕਿਹੜੀ ਕਲਾਸ ਚ ਪੜ੍ਹਦਾ ਤੂੰ?
Plus one.
Plus one ਚ।
ਹੂੰ।
ਗਾਂ ਦਾ ਲੇਖ ਆਉਂਦਾ ਹੈ?
ਗਾਂ ਬਾਰੇ ਤਾਂ ਪਤਾ ਰੱਖੂਗਾ, ਉਵੇਂ ਤਾਂ ਪਤਾ ਸਾਰਾ ਕੁਛ।
ਅੱਛਾ ਠੀਕ ਹੈ।
ਹਾਂ, ਐ ਸੁਣਾਇਆ ਨਹੀਂ ਜਾਣਾ।
ਕਿਵੇਂ, ਮਾੜਾ ਜਿਹਾ ਸੁਣਾ ਦੇ, ਹਿੰਦੀ ਚ ਸੁਣਾ ਦੇ ਵੀਰ ਬਣ ਕੇ।
ਨਹੀਂ, ਹਿੰਦੀ ਹਿੰਦੀ ਨਹੀਂ ਆਉਂਦੀ, ਹਿੰਦੀ ਬੋਲਣੀ ਨਹੀਂ ਆਉਂਦੀ।
ਹੈ, ਹਿੰਦੀ ਨਹੀਂ ਆਉਂਦੀ? ਮਾੜੀ ਮਾੜੀ ਕਹਿ ਦੇ, ਕਹਿ ਕੈਸੇ ਹੋ ਦੋਸਤੋ, ਮਾੜਾ ਜਿਹਾ ਕਹਿ ਦੇ ਇੱਕ ਵਾਰੀ।
ਕੈਸੇ ਹੋ ਦੋਸਤੋ।
ਲੈ, ਆਉਂਦੀ ਤਾਂ ਹੈ ਹੀ ਹੈ ਤੈਨੂੰ ਹਿੰਦੀ ਹੈ।
ਉਹ ਐ ਬੋਲਣੀ ਆਉਂਦੀ ਮਤਲਬ ਮਾੜੀ ਮੋਟੀ, ਪੂਰੀ ਨਹੀਂ ਆਉਂਦੀ।
ਠੀਕ ਹੈ। ਹੂੰ, ਠੀਕ ਹੈ।
ਹੂੰ।
ਤੇ ਫਿਰ School ਚ ਮਾਸਟਰ ਨੂੰ ਕਿਹੜੇ ਮਾਸਟਰ ਨਾਲ ਜ਼ਿਆਦਾ ਪਿਆਰ ਆ?
ਠੀਕ। ਹਜੇ ਤਾਂ ਥੋੜਾ ਟਾਈਮ ਹੀ ਹੋਇਆ ਜਾਂਦਿਆਂ ਨੂੰ, ਕਿਸੇ ਨਾਲ ਵੀ ਨਹੀਂ, ਸਾਰੇ ਖਤਰਨਾਕ ਹੀ ਆ, ਡਰ ਹੀ ਲੱਗਦਾ ਵੀ ਕੱਢ ਨਾ ਦੇਣ।
ਅੱਛਾ, ਸਾਰੇ ਖਤਰਨਾਕ ਆ।
ਹਾਂ, ਖਤਰਨਾਕ ਹੀ ਆ।
ਕੌਣ ਕੌਣ ਪੜਾਉਂਦਾ, ਮੈਡਮਾਂ ਪੜਾਉਂਦੀਆਂ ਕਿ ਸਰ ਪੜਾਉਂਦੇ ਆ?
ਮੈਡਮਾਂ ਹੀ ਆ ਇੱਕ ਸਾਰਾ।
ਅੱਛਾ, ਮੈਂ ਚੰਗੇ ਕੌਣ ਜ਼ਿਆਦਾ ਲੱਗਦੇ, ਮੈਡਮ ਕਿ ਸਰ?
ਮੈਡਮ।
ਮੈਡਮ।
ਹੂੰ।
ਕਿਉਂ ਕਿਉਂ?
ਹੈ, ਉਹ ਬਸ ਮਤਲਬ ਕੁ- ਕਹਿੰਦੇ ਨੀਗੇ, ਕੁਛ ਮਰਜ਼ੀ ਕਰੀ ਚੱਲੋ, ਕਲਾਸ ਚ ਆਪਾਂ ਰੌਲਾ ਪਾਈ ਚੱਲੋ, ਪੜੋ ਨਾ ਪੜੋ, ਐ ਕੁਛ ਕਹਿੰਦੇ ਨੀਗੇ, ਚੰਗੇ ਆ।
ਅੱਛਾ ਅੱਛਾ, ਆਹ ਵੀਡੀਓ ਦੇਖ ਕੇ ਮੈਨੂੰ ਲੱਗਦਾ ਤੇਰੀ ਮੈਡਮ ਨੇ ਪੜਾਉਣ ਲੱਗ ਗਿਆ ਨਾ, ਹਨਾ?
ਹਾਂ, ਬੜਾ ਚਪੇੜੇ ਹੀ ਲਾਊਗੀ।
ਚਪੇੜ ਵੀ ਲਾਊਗੀ। ਇਹਦਾ ਮਾਸਟਰ ਨਹੀਂ ਲੜਦਾ ਤੁਹਾਡਾ?
ਨਹੀਂ, ਪਤਾ ਨਹੀਂ, ਹਜੇ ਤਾਂ ਜਾ ਕੇ ਪਤਾ ਲੱਗੂਗਾ ਕੀ ਕਹਿੰਦੇ ਦੇਖ ਕੇ।
ਠੀਕ ਆ, ਠੀਕ ਹੈ, ਠੀਕ ਹੈ। ਮੈਨੂੰ ਲੱਗਦਾ ਆਹ ਵੀਡੀਓ ਦੇਖ ਕੇ ਸ਼ਾਬਾਸ਼ ਦੇਣਗੇ ਤੁਹਾਨੂੰ, ਦੇਣਗੇ ਸ਼ਾਬਾਸ਼।
ਹਾਂ, ਕੰਮ ਤਾਂ ਚੰਗਾ ਹੀ ਕਰ ਰਹੇ ਆ, ਬਹੁਤ ਜਾਣਿਆਂ ਨੂੰ ਕ- ਮਤਲਬ ਗਾਂਹ ਪਛਾਂ ਕੀਤਾ ਗਾ, ਬਹੁਤ ਜਾਣਿਆਂ ਨੇ ਮੋਟਰਸਾਈਕਲ ਸਹੀ ਕੀਤੇ ਆ, ਸਹੀ ਕੀਤਾ।
ਹਾਂ ਠੀਕ, ਠੀਕ ਹੈ। ਅਵਾਰਡ ਵੂਡ ਦਵਾ ਦਈਏ ਕਿਤੋਂ?
ਨਹੀਂ, ਅਵਾਰਡ ਤਾਂ ਕੀ ਮਿਲਣਾ, ਕੁਛ ਮਰਜ਼ੀ ਮਿਲ ਜੇ।
ਕੀ ਮਿਲਣਾ ਚਾਹੀਦਾ ਫਿਰ ਵੀ ਦੱਸ ਯਾਰ, ਬਹੁਤ ਲੋਕ ਦੇਖ ਰਹੇ ਆ।
ਬਸ ਕੋਈ ਨੀ, ਇੰਨਾ ਪੁੰਨ ਹੀ ਕਰੀ ਜਾਂਦੇ, ਇੰਨਾ ਹੀ ਬਹੁਤ ਆ, ਬਸ ਪੁੰਨ ਕਰਨ ਨੂੰ ਮਿਲ ਗਿਆ।
Fun ਕਰੀ ਜਾਂਦੇ।
ਹਾਂ।
ਠੀਕ ਹੈ।
ਹੋਰ ਫਿਰ ਪੜ੍ਹਾਈ ਕਿਵੇਂ ਚੱਲਦੀ ਆ?
ਪੜ੍ਹਾਈ ਵਧੀਆ।
ਵਧੀਆ ਚੱਲਦੀ ਆ ਪੂਰੀ ਐ ਫਸਟ ਕਲਾਸ?
ਹਾਂ, ਫਸਟ ਫਸਟ ਕਲਾਸ ਤਾਂ ਕਿੱਥੇ, ਬਸ ਸਹੀ ਆ, ਚੱਲੀ ਜਾਂਦੀ ਆ।
ਹੋਰ ਐ ਠੀਕ ਹੈ।
ਹਾਂ।
ਫਿਰ ਅੱਜ ਮਿਸ ਨਹੀਂ ਕਰਦੇ ਹੋਣਗੇ School ਵਾਲੇ ਵੀ ਯਾਰ ਪੜਾਕੂ ਜਵਾਕ ਆਇਆ ਹੀ ਨਹੀਂ ਯਾਰ ਹੈ?
ਨਾ ਨਾ, ਬਹੁਲੇ ਪੜਾਕੂ, ਸਾਰੇ ਪੜਾਕੂ ਹੀ ਆ, ਮਾੜਾ ਤਾਂ ਕੋਈ ਹੈ ਹੀ ਨਹੀਂ।
ਕਿਉਂ? ਅੱਛਾ, ਇਹ ਠੀਕ ਹੈ, ਠੀਕ ਹੈ।
ਹੂੰ।
ਸਾਡੇ ਚੌ ਬੰਦਾ ਸਾਰਿਆਂ ਨੂੰ ਪੜਾਕੂ ਵੀਰੇ, ਜਿਹੜਾ ਚੌ ਬੰਦਾ ਉਹ ਸਾਰਿਆਂ ਨੂੰ ਪੜਾਕੂ ਆ, ਪੂਰਾ ਪੜਾਕੂ ਵੀਰੇ ਉਹ।
ਕਿਵੇਂ? ਉਹ ਪੜਾਕੂ ਆ, ਠੀਕ ਠੀਕ ਹੈ। ਮਨੀਟਰ ਮਨੂਟਰ ਮੰਨਦੀ ਨਹੀਂ ਸੋਚੀ ਯਾਰ ਕਦੇ School ਕਿਉਂ?
ਨਹੀਂ ਨਹੀਂ, ਅਹ, ਪਹਿਲਾਂ ਹੁੰਦੇ ਸੀ, ਪਿੰਡ ਵਾਲੇ School 'ਚ ਹੁੰਦੇ ਸੀਗੇ, ਉੱਥੇ ਸਿਆਣੇ ਹੁੰਦੇ ਸੀ ਬਹੁਤ, ਪੜ੍ਹਦੇ ਹੀ ਬਹੁਤ ਹੁੰਦੇ ਸੀ।
ਅੱਛਾ, ਹਾਂ, ਅੱਛਾ।
ਇੱਥੇ ਉਹ ਨਾਲ ਦੇ ਹੀ ਹੋਏ।
ਬਈ ਜਾਨੂ ਕਾ
ਤੇ ਫੇਵਰੇਟ ਸਿੰਗਰ ਕਿਹੜਾ?
ਸਿੱਧੂ ਮੂਸੇਵਾਲਾ।
ਤੂੰ ਸੁਣਾ ਦੇ ਫਿਰ ਇੱਕ ਅੱਧਾ ਗਾਣਾ।
ਗਾਣੇ ਨਹੀਂ ਐ ਸੁਣਾਉਣ, ਐ ਸੁਣਾਉਣਾ ਨਹੀਂ ਹੁੰਦਾ, ਨਹੀਂ ਸੁਣਾ
ਆਏ ਨਾ ਕਿ ਹੁਣ ਮੈਂ ਸੁਣਾਉਣਾ ਨਹੀਂ, ਸੁਣਾ ਦੇ। ਹੈ ਥੋੜੇ ਥੋੜੇ ਤੇ ਕੋਈ ਨਹੀਂ ਗਾਣੇ ਗੁਣੇ ਸੁਣਾਉਂਦਾ?
ਨਾ, ਕੋਈ ਨਹੀਂ।
ਕੋਈ ਨਹੀਂ ਸੁਣਾਉਂਦਾ। ਅੱਛਾ, ਠੀਕ ਹੈ।
ਹੂੰ।
ਸ਼ੌਂਕ ਕੀ ਹੈ, ਕੀ ਬਣਨਾ ਜ਼ਿੰਦਗੀ 'ਚ?
ਸ਼ੌਂਕ ਅਸੀਂ ਤਾਂ ਪੜ੍ਹਾਈ ਪੂਰੀ ਕਰਕੇ ਫਿਰ ਸੋਚਾਂਗੇ ਗਾਂਹ ਦਾ। ਹੂੰ।
ਅੱਛਾ, ਕੁਛ ਤਾਂ ਸੋਚਿਆ ਹੋਊਗਾ ਕੀ ਕਰਨਾ, ਕੈਨੇਡਾ ਜਾਣਾ, ਬਾਹਰ ਜਾਣਾ, ਜਾਂ ਕੀ ਸੋਚਿਆ ਕੀ ਹੈ?
ਇੱਥੇ ਹੀ ਆ ਬਸ, ਇੱਥੇ ਹੀ ਰਵਾਂ, ਖੇਤੀ ਖੂਤੀ ਕਰ ਲਾਂਗੇ, ਬਾਕੀ ਪਸ਼ੂ ਰੱਖੇ ਹੋਏ ਆ, ਘਰੇ ਕੰਮ ਕੁਮ ਕਰਾ ਦਈਦਾ, ਬਸ ਇਹੀ।
ਹੂੰ, ਅੱਛਾ, ਠੀਕ ਹੈ। ਘਰੇ ਕੰਮ ਘਰੇ ਕੰਮ ਕੁਮ ਸਾਰਾ ਕਰਦਾ ਹੈ?
ਹੂੰ। ਸਾਰਾ, ਹਾਂ।
ਐ ਵੀਡੀਓ ਤੇ ਤਾਂ ਨਹੀਂ ਕਹੀ ਜਾਂਦਾ ਕਹਿੰਦਾ ਕੈਮਰੇ।
ਨਹੀਂ ਨਹੀਂ, ਸਾਰਾ ਕਰਦੇ ਆ, ਸੁਬਾਹ ਸਾਰਾ ਕਰਕੇ ਆਈਦਾ, ਜਾ ਕੇ ਕਰਾਈਦਾ, ਸਾਰਾ ਕਰਦੇ ਆ।
ਠੀਕ। ਕੀ ਕੀ ਕਰਦਾ ਘਰੇ ਆ ਕੇ?
ਪਸ਼ੂ ਰੱਖੇ ਵੇ ਆ, ਪਸ਼ੂਆਂ ਦਾ ਸਾਰਾ ਕਰਨਾ ਹੁੰਦਾਗਾ, ਬਾਕੀ ਹੋਰ ਘਰ ਦੇ ਕੰਮ ਉਹ ਸਾਰਾ।
ਜੀ ਆਏ ਆਏ ਹੋਇਆ ਕਦੇ ਘਰਦਿਆਂ ਨੇ ਸਾਰਾ ਕੰਮ ਕਰਾ ਲਿਆ ਹੋਵੇ ਤਾਂ ਵੀ ਕਹਿੰਦੇ ਤੂੰ ਡੱਕਾ ਨਹੀਂ ਕਰਦਾ?
ਹਾਂ, ਜਦੋਂ ਕ- ਸਾਰਾ ਕਰਕੇ ਇੱਕ ਨੂੰ ਜਵਾਬ ਦੇ ਦਗੇ, ਫਿਰ ਲਾਹਨਤ ਪਾਉਣ ਲੱਗ ਜਾਂਦੇ ਆ, ਗਾਲਾਂ ਕਰ ਬਸ ਡੱਕਾ ਕਰਦੇ ਨੀ, ਪੜ੍ਹਦੇ ਨੀ, ਫਿਰ ਹਰੇਕ ਚੀਜ਼ ਵਿੱਚ ਆ ਜਾਂਦੀ ਆ, ਇਕੱਠੀਆਂ ਕਰ ਦਿੰਦੇ ਸਾਰਾ ਕੁਛ।
ਕੀ ਕਹਿੰਦੇ ਹੁੰਦੇ ਆ? ਹਾਂ, ਇਹ ਠੀਕ ਹੈ।
ਹੂੰ।
ਹੂੰ, ਠੀਕ ਹੈ। ਲੈ ਵੀ ਤੂੰ ਮੁੰਡਾ ਕੁਛ ਕਹਿਣਾ ਚਾਹੇਗਾ?
ਬਸ ਵੀਰੇ ਕੀ ਕਹੀਏ ਹੁਣ ਬਸ।
ਹੈ ਕੀ? ਉਹ ਉਧਰ ਸਕੂਟਰੀ ਫਸ ਗਈ, ਇਹ ਹੁਣ ਸਕੂਟਰੀ ਕੱਢ ਕੇ ਆਉਣਗੇ।
ਨਹੀਂ ਨਹੀਂ, ਲੰਘ ਗਈ ਵੀਰੇ, ਲੰਘ ਗਈ, ਲੰਘ ਗਈ ਵੀਰੇ, ਚਾਰਜਿੰਗ ਵਾਲੀ ਸੀ ਉਹ, ਲੰਘ ਗਈ।
ਲੰਘ ਗਈ ਸਕੂਟਰੀ ਚਾਰਜਿੰਗ ਵਾਲੀ।
ਹਾਂ ਵੀਰੇ,
ਤੁਸੀਂ ਮੈਨੂੰ ਲੱਗਦਾ ਸੁੱਖਾ ਹੀ ਸੁੱਖੇ ਆਉਂਦੇ ਹੋਣਗੇ ਹਨਾ, ਕਦੋਂ ਕਿਸੇ ਦਾ ਸਾਧਨ ਰੁਕੇ ਸੀ, ਕਦੋਂ ਕੱਢੀਏ।
ਉਸ ਤਾਂ ਕਹਿਣਾ ਵਧੀਆ ਲੰਘ ਜਾਣ, ਅਸੀਂ ਵੀ ਚਲੋ ਜਾ ਵੜਾਂਗੇ ਫਿਰ ਘਰ ਨੂੰ।
ਨਹੀਂ, ਹੁਣ ਹੁਣ ਤੁਸੀਂ ਇੱਥੇ ਕਿੰਨੇ ਵਜੇ ਤੱਕ ਇੱਥੇ ਲੋਕ ਸੇਵਾ 'ਚ ਹੀ ਆ?
ਬਸ ਵੀਰੇ।
ਉਧਰ ਨੂੰ ਜਾਵਾਂਗੇ ਪਿੰਡ ਕੰਨੀ ਨੂੰ, ਉਧਰੋਂ ਬਾਜਾ ਚੌਂਕ 'ਚ ਜਾਵਾਂਗੇ, ਉਧਰ ਨੂੰ ਜੇ ਕੋਈ ਟੱਕਰਿਆ ਤਾਂ ਸਾਰਿਆਂ ਨੂੰ ਲੰਘਾ ਜਾਂਗੇ ਕੇਰਾਂ, ਜੇ ਕੋਈ ਫਸਿਆ ਤਾਂ ਬਸ ਬਾਅਦ ਚ ਪਿੰਡ ਜਾ ਵੜਾਂਗੇ।
ਅੱਛਾ ਅੱਛਾ, ਠੀਕ ਹੈ,
ਬਾਅਦ ਚ।
ਹੂੰ।
ਓਕੇ, ਠੀਕ ਹੈ। ਅ, ਤੋ ਆ- ਦੋਸਤੋ ਇਹਨਾਂ ਦੇ ਨਾਲ ਗੱਲਬਾਤ ਕੀਤੀ ਮੁੰਡਿਆਂ ਨਾਲ, ਇਹ ਗੱਲਬਾਤ ਤੁਹਾਨੂੰ ਕਿਵੇਂ ਲੱਗੀ? ਇਸ ਗੱਲਬਾਤ ਦਾ ਮਕਸਦ ਇੱਕ ਹੀ ਸੀ, ਇਹਨਾਂ ਮੁੰਡਿਆਂ ਬਾਰੇ ਜਾਣਿਆ ਜਾਵੇ। ਬਾਕੀ ਹਾਸਾ ਖੇਡਾ ਵੀ ਹੋਇਆ, ਇਹ ਹਾਸਾ ਖੇਡਾ ਤੁਹਾਨੂੰ ਕਿਵੇਂ ਲੱਗਿਆ ਤੇ ਤੁਹਾਡੇ ਅਹ, ਤੁਹਾਡੇ ਜ਼ਿਲ੍ਹੇ ਦੇ ਵਿੱਚ, ਤੁਹਾਡੇ ਪਿੰਡ ਦੇ ਵਿੱਚ ਤੇ ਤੁਹਾਡੇ ਸ਼ਹਿਰ ਦੇ ਵਿੱਚ ਮੀਂਹ ਕਿੰਨਾ ਕਾ, ਮੌਸਮ ਦੀ ਜਾਣਕਾਰੀ ਸਾਡੇ ਕਮੈਂਟ ਸੈਕਸ਼ਨ 'ਚ ਸਾਂਝੀ ਕਰਿਓ ਜੀ। ਸਦਾ ਦੇਖਣ ਲਈ ਜੁੜੇ ਰਹੋ Safar Television ਨਾਲ। ਮੈਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਜੋਤ ਗਰੇਵਾਲ, ਸਤਿ ਸ਼੍ਰੀ ਅਕਾਲ।